ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਦੂਸਰੇ ਪਾਸੇ ਅਸੀਂ ਉਸੇ ਸ਼ੁੱਧ ਵਾਤਾਵਰਣ ਨੂੰ ਦੂਸ਼ਿਤ ਕਰਨ ਤੇ ਲੱਗੇ ਹੋਏ ਹਾਂ। ਹਾਲ ਹੀ ਦੇ ਵਿੱਚ ਪਟਿਆਲੇ ਨੇੜੇ ਐਮ ਆਰ ਕੈਮੀਕਲਜ਼ ਨਾਮ ਦੀ ਇੱਕ ਕੰਪਨੀ ਦੇ ਉੱਤੇ ਪੰਜਾਬ ਫੂਡ ਡਰੱਗਜ਼ ਐਡਮਿਨਿਸਟ੍ਰੇਸ਼ਨ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਪ੍ਰਦੂਸ਼ਣ ਬੋਰਡ ਨੇ ਛਾਪੇਮਾਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਇੱਥੇ ਉਹ ਕੈਮੀਕਲ ਬਣਾਇਆ ਜਾਂਦਾ ਸੀ, ਉਹ ਕੈਮੀਕਲ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਵੇਚਿਆ ਜਾ ਰਿਹਾ ਸੀ, ਜੋ ਸਿੱਧਾ ਐਸਿਡ ਦੇ ਰੂਪ ਦੇ ਵਿੱਚ ਧਰਤੀ ਦੇ ਥੱਲੇ ਉਤਾਰਿਆ ਜਾਂਦਾ ਸੀ ਅਤੇ ਧਰਤੀ ਦੇ ਥੱਲੜੇ ਪਾਣੀ ਨੂੰ ਗੰਧਲਾ ਕਰ ਦਿੱਤਾ ਜਾਂਦਾ ਸੀ। ਦਰਅਸਲ ਇਹ ਐਸਿਡ ਮੋਟਰਾਂ ਦੇ ਬਲਾਕ ਬੋਰ ਖੋਲ੍ਹਣ ਵਾਸਤੇ ਇਸਤੇਮਾਲ ਕੀਤਾ ਜਾਂਦਾ ਸੀ। ਜਦੋਂ ਇਸ ਐਸਿਡ ਨੂੰ ਉਸ ਬੋਰ ਦੇ ਵਿੱਚ ਪਾ ਦਿੱਤਾ ਜਾਂਦਾ ਸੀ ਤਾਂ ਉਹ ਧਰਤੀ ਦੇ ਥੱਲੇ ਦੀ ਮਿੱਟੀ ਨੂੰ ਦੱਬ ਕੇ ਪਾਣੀ ਉੱਤੇ ਕਰ ਦਿੰਦਾ ਸੀ, ਪਰ ਨਾਲ ਦੀ ਨਾਲ ਉਸ ਪਾਣੀ ਨੂੰ ਜ਼ਹਿਰ ਵੀ ਬਣਾ ਦਿੰਦਾ ਸੀ, ਜਿਸ ਕਰਕੇ ਉਸ ਇਲਾਕੇ ਵਿੱਚ ਜਿੰਨੀ ਵੀ ਸਿੰਚਾਈ ਹੋਈ ਹੋਏਗੀ ਜਾਂ ਜਿੰਨੀਆਂ ਵੀ ਫਸਲਾਂ ਤਿਆਰ ਹੋਈਆਂ ਹੋਣਗੀਆਂ, ਉਹਨਾਂ ਦੇ ਵਿੱਚ ਪੈਸਟੀਸਾਈਡ ਅਤੇ ਪੈਰਾਸਾਈਟਸ ਦੀ ਮਾਤਰਾ ਬਹੁਤ ਜ਼ਿਆਦਾ ਵਧੀ ਹੋਈ ਹੋਏਗੀ ਅਤੇ ਉਹ ਇਨਸਾਨਾਂ ਵਾਸਤੇ ਬਹੁਤ ਘਾਤਕ ਹੋਣਗੀਆਂ। ਆਖਰ ਇਸ ਸਾਰੀ ਛਾਪੇਮਾਰੀ ਦੌਰਾਨ ਅਧਿਕਾਰੀਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਸੁਣ ਲਵੋ।
ਸਾਡੇ ਟਿਊਬਵੈਲਸ ਨੂੰ ਬੋਰ ਕਰਨ ਵਾਸਤੇ ਉਸ 'ਚ ਜਿਹੜਾ ਰੂਟੀਨ ਦਾ ਪ੍ਰੋਸੀਜਰ, ਉਸ ਤੋਂ ਹਟ ਕੇ ਇਹ ਜਿਹੜੇ ਐਸਿਡਸ ਨੂੰ ਡਾਇਲੂਟ ਕਰਕੇ ਤੇ ਉਹਨਾਂ ਨੂੰ ਖੋਲ੍ਹਣ ਵਾਸਤੇ ਯੂਜ਼ ਕਰਦੇ ਸੀ। ਤੇ ਸਰ ਨੇ ਆਪਣੇ ਟੀਮਸ ਡਿਫਰੈਂਟ ਡਿਪਾਰਟਮੈਂਟ 'ਤੇ ਲਗਾਈਆਂ ਹੋਈਆਂ ਸੀ ਤੇ ਕੱਲ੍ਹ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਇਹ ਪਾਰਟਿਕੂਲਰ ਕੋਈ ਟਿਊਬਵੈਲ ਉੱਥੇ ਯੂਜ਼ ਕੀਤਾ ਜਾ ਰਿਹਾ, ਤੇ ਉਹਨਾਂ ਨੇ ਫਿਰ ਆਪਣੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਭੇਜੀ। ਉੱਥੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੈਮੀਕਲ ਸਾਨੂੰ ਪਟਿਆਲੇ ਤੋਂ ਮਿਲ ਰਿਹਾ, ਤੇ ਇਸ ਕਰਕੇ ਉਹਨਾਂ ਨੇ ਫਿਰ ਆਪਣੀ ਟੀਮ ਸਾਡੀ ਡਰੱਗ ਦੀ ਤੇ ਨਾਲ ਪੁਲਿਸ ਤੇ ਨਾਲ ਪੋਲਿਊਸ਼ਨ ਕੰਟਰੋਲ ਬੋਰਡ, ਉਹ ਟੀਮ ਰਾਤੀ ਇੱਥੇ ਆਈ ਤੇ ਸਾਡੇ ਡਿਪਾਰਟਮੈਂਟ ਤਰਫ ਤੋਂ ਕਮਿਸ਼ਨਰ ਸਾਹਿਬ is ਕੋਆਰਡੀਨੇਟਿੰਗ, ਤੇ ਉਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ, ਪੁਲਿਸ ਤੇ pollution control board plus D C office ਦੇ ਆਫੀਸਰਸ ਜੁਆਇੰਟ ਮਿਲ ਕੇ ਉਹਨਾਂ ਦੇ ਵੱਲੋਂ ਸਖਤ ਕਾਰਵਾਈ।
ਗੁਰੂ ਪਿਆਰਿਓ, ਅਸੀਂ ਚਾਹੇ ਕਿਸਾਨ ਆ, ਚਾਹੇ ਅਸੀਂ ਡੇਅਰੀ ਫਾਰਮਿੰਗ ਕਰਦੇ ਹਾਂ ਜਾਂ ਕੋਈ ਵੀ ਅਜਿਹਾ ਕਿੱਤਾ ਕਰਦੇ ਹਾਂ ਜਿਸ ਦੇ ਨਾਲ ਸਾਨੂੰ ਪਤਾ ਹੈ ਕਿ ਅਸੀਂ ਆਮ ਇਨਸਾਨਾਂ ਦੀ ਥਾਲੀ ਤੱਕ ਕੁਝ ਪਰੋਸ ਕੇ ਭੇਜਣਾ ਹੈ, ਤਾਂ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਕੋਈ ਵੀ ਅਜਿਹੇ ਪੈਸਟੀਸਾਈਡਸ ਨਾ ਇਸਤੇਮਾਲ ਕਰੀਏ ਜੋ ਇਨਸਾਨੀ ਸਰੀਰ ਵਾਸਤੇ ਘਾਤਕ ਹੋਣ, ਜੋ ਕੈਂਸਰ ਦੇ ਅਤੇ ਬਿਮਾਰੀਆਂ ਦੇ ਕਾਰਕ ਬਣਦੇ ਹੋਣ। ਇਸ ਲਈ ਹਰ ਕਿਸਾਨ ਦਾ, ਹਰ ਇਨਸਾਨ ਦਾ ਆਪਣਾ ਫਰਜ਼ ਬਣਦਾ ਹੈ ਕਿ ਅਗਰ ਕੋਈ ਅਜਿਹੀਆਂ ਫੈਕਟਰੀਆਂ ਹੈ ਨੇ ਜੋ ਗਲਤ ਕੈਮੀਕਲਸ ਵੇਚ ਰਹੀਆਂ ਨੇ ਜਾਂ ਗਲਤ ਕੈਮੀਕਲਸ ਸਪਲਾਈ ਕਰ ਰਹੀਆਂ ਨੇ, ਤਾਂ ਸਾਨੂੰ ਉੱਥੇ ਸਿਰਫ ਇਹ ਨਹੀਂ ਵੇਖਣਾ ਚਾਹੀਦਾ ਕਿ ਸਾਡੇ ਬੋਰ ਬਲੌਕ ਨੇ ਤੇ ਅਸੀਂ ਆਪਣੇ ਬੋਰ ਸਹੀ ਕਰਨੇ ਆ, ਪਾਣੀ ਚੱਲਦਾ ਕਰਨਾ ਹੈ, ਪਰ ਪਾਣੀ ਚੱਲਦਾ ਕਰਦੇ ਅਸੀਂ ਇਹ ਕਿੱਦਾਂ ਭੁੱਲ ਜਾਂਦੇ ਹਾਂ ਕਿ ਉਸ ਪਾਣੀ ਦੇ ਵਿੱਚ ਅਸੀਂ ਜ਼ਹਿਰ ਵੀ ਘੋਲ ਦਿੱਤੀ ਹੈ। ਇਸ ਲਈ ਹਰ ਕਿਸੇ ਦਾ ਫਰਜ਼ ਹੈ ਕਿ ਉਹ ਅਜਿਹੇ ਲੋਕਾਂ ਦੇ ਖਿਲਾਫ, ਅਜਿਹੀਆਂ ਕੰਪਨੀਆਂ ਦੇ ਖਿਲਾਫ ਆਪ ਸਾਹਮਣੇ ਆਉਣ, ਮੁਹਿੰਮ ਛੇੜਨ, ਤਾਂ ਜੋ ਸਾਡੇ ਪੰਜਾਬ ਦਾ ਪਾਣੀ ਗੰਦਲਾ ਨਾ ਹੋਵੇ, ਪ੍ਰਦੂਸ਼ਿਤ ਨਾ ਹੋਵੇ ਤੇ ਪੰਜਾਬ ਦੀ ਆਵਾਮ ਸਦਾ ਹੱਸਦੀ ਖੇਡਦੀ ਤੇ ਤੰਦਰੁਸਤ ਰਵੇ। ਉਮੀਦ ਕਰਦੇ ਹਾਂ ਤੁਸੀਂ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।